ਹਾਂਜੀ ਪ੍ਰਧਾਨ ਜੀ, ਜੋ ਅੱਜ ਕਣਕ ਲੋਡ ਕਰਕੇ ਟਰਾਲੀਆਂ 'ਚ ਲੈ ਕੇ ਜਾ ਰਹੇ ਹੋ, ਇਹ ਲਗਭਗ 3-4 ਦਿਨਾਂ ਤੋਂ ਇੱਥੇ ਚੱਲ ਰਿਹਾ ਸੀ। ਅੱਜ ਕਿਹੜੇ ਪਿੰਡਾਂ ਨੂੰ ਕਣਕ ਜਾ ਰਹੀ ਹੈ ਜੀ?
ਮੇਰਾ ਨਾਂ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅਸੀਂ ਸੂਬੇ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮੈਂ ਜ਼ਿਲ੍ਹੇ ਦਾ ਆਗੂ ਹਾਂ ਤੇ ਪੜਾਅ ਬਾਈ ਪੜਾਅ ਪਹਿਲਾਂ ਕਣਕ ਦੀ ਸੇਵਾ ਕਰਕੇ ਗਏ ਹਾਂ ਹੜ੍ਹ ਪੀੜਤ ਲੋਕਾਂ ਦੀ। ਇਹ ਤੋਂ ਬਾਅਦ ਤੂੜੀ ਆਈ ਆ, ਫਿਰ ਲੀੜਾ ਕੱਪੜਾ ਬਹੁਤ ਵੱਡੀ ਪੱਧਰ ਤੇ ਆਇਆ, ਫਿਰ ਬੀਜ ਆਇਆਗਾ, ਉਹ ਇੱਥੇ ਗੋਦਾਮ 'ਚ ਸਟੋਰ ਕੀਤਾ ਤੇ ਉਦੋਂ ਬਾਅਦ ਟਰੈਕਟਰ ਕਿਰਾਏ ਵਾਲੇ ਆਏ ਆ। ਹੁਣ ਵੀ ਵੰਡਣ ਖਾਤਰ ਸਾਡੀ ਡਿਊਟੀ ਲੱਗੀ ਆ ਸੂਬੇ ਵੱਲੋਂ, ਉਹ ਟਰਾਲੀਆਂ ਸੁਬਾਹ ਤੋਂ ਲੋਡ ਹੋ ਰਹੀਆਂ ਤੇ ਸੂਬੇ ਦੇ ਸੱਦੇ ਤੇ ਜਿਹੜੇ ਅਸੀਂ ਧੰਨਵਾਦ ਕਰਦੇ ਹਾਂ ਸੂਬਾ ਟੀਮ ਦਾ, ਜਿਹੜੀ ਦਿਨ ਰਾਤ ਇੱਕ ਕਰਕੇ ਜਿਹੜੇ ਹੜ੍ਹ ਪੀੜਤ ਦੀ ਸੰਤਾਪ ਹੰਢਾ ਰਹੇ ਸੀ, ਉਹਨਾਂ ਦੇ ਮਦਦ ਖਾਤਰ ਨਿੱਕੇ ਵੱਖ-ਵੱਖ ਜ਼ਿਲ੍ਹਿਆਂ ਤੋਂ ਚਾਰ ਜ਼ਿਲ੍ਹੇ ਲਾਏ ਆ, ਉਹਨਾਂ ਦੇ ਆਗੂ, ਪਿੰਡਾਂ ਦੇ ਆਗੂ, ਬਲਾਕ ਦੇ ਆਗੂ ਤੇ ਸਾਡੀ ਸੂਬਾ ਟੀਮ ਤੇ ਫ਼ਾਜ਼ਿਲਕਾ ਜ਼ਿਲ੍ਹੇ ਦੇ ਨਿੱਕੇ ਵੀਰਾਂ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਉਹਨਾਂ ਲੋਕਾਂ ਦੀ ਮਦਦ ਕਰਨ ਖਾਤਰ ਵੱਖ-ਵੱਖ ਪੜਾਵਾਂ 'ਚ ਮਦਦ ਲੈਣ ਖਾਤਰ ਆਇਆ। ਤੇ ਅੱਜ ਅਸੀਂ ਬਿਜਾਈ ਦੀ ਜਿਹੜੀ ਕਣਕ ਆ ਵੰਡਣ ਖਾਤਰ ਸਾਡੀ ਝੰਡਾ ਸਿੰਘ ਸੇਠੂਕੇ ਨੇ ਤੜਕੇ ਸੁਬਾਹ ਡਿਊਟੀ ਲਾਈ ਸੀ, ਤਾਂ ਅਸੀਂ ਇੱਥੇ ਆਏ ਹਾਂ ਸੁਬਾਹ ਦੇ। ਤਾਂ ਹੁਣ ਇਹ ਤੋਂ ਬਾਅਦ ਤਿੰਨ ਪਿੰਡਾਂ 'ਚ ਵੰਡ ਕੇ ਆਉਣੇ ਆ ਇਹ ਕਣਕ। ਤਾਂ ਇਹ ਤੋਂ ਬਾਅਦ 15 ਤਰੀਕ ਨੂੰ ਵੱਡੀ ਪੱਧਰ ਤੇ ਜਿਹੜੀਆਂ ਜ਼ਮੀਨਾਂ ਕਿਰਾਏ ਤੋਂ ਬਿਨਾਂ ਰਹਿ ਗਈਆਂ, ਉੱਚੀਆਂ ਨੀਵੀਆਂ ਹਜੇ ਵੀ ਪਈਆਂ, ਤਾਂ ਹੁਣ 15 ਤਰੀਕ ਨੂੰ ਬਠਿੰਡੇ ਜ਼ਿਲ੍ਹੇ ਵੱਲੋਂ ਵੱਡੀ ਪੱਧਰ ਤੇ ਟਰੈਕਟਰ ਲੈ ਕੇ ਇਹਨਾਂ ਦੀ ਮਦਦ ਖਾਤਰ ਆਵਾਂਗੇ। ਤਾਂ ਲੋਕ ਲੋਕਾਂ ਦੀ ਬਾਂਹ ਫੜਦੇ ਆ। ਸਰਕਾਰਾਂ ਤਾਂ ਕੱਲੀਆਂ ਬਿਆਨ ਦੇਣ ਤੱਕ ਆ, ਮੁਰਗੀ ਦੇ ਪੈਸੇ ਦੇ ਦਿਆਂਗੇ, ਆਂਡੇ ਦੇ ਪੈਸੇ ਦੇ ਦਿਆਂਗੇ, ਲਵਾਈ ਦੇ ਪੈਸੇ ਦੇ ਦਿਆਂਗੇ, ਇਹਨਾਂ ਦੀ ਭਰਮਾਈ ਕਰ ਦਿਆਂਗੇ, 20,000 ਕਿੱਲੇ ਦਾ ਪਾ ਦਿਆਂਗੇ। ਸਰਕਾਰਾਂ ਤੋਂ ਝਾਕ ਛੱਡ ਕੇ ਨਿੱਕੀ ਜੇ ਇਹ ਬੰਨ੍ਹ ਪੱਕੇ ਕਰਾਉਣੇ ਆ ਆਏ ਸਾਲ, ਜੇ 2-3 ਸਾਲਾਂ ਤੋਂ ਜਿਹੜਾ ਸੰਤਾਪ ਲੋਕ ਹੰਢਾਉਂਦੇ ਆ, ਇਹ ਲਾਮਬੰਦ ਹੋ ਜਾਣਾ ਤਾਂ ਜੇ ਭਾਰਤ ਮਾਲਾ ਸਾਰੇ ਭਾਰਤ ਦੇ ਵਿੱਚ ਦੀ 12 ਫੁੱਟ ਉੱਚੀ ਨਿਕਲ ਸਕਦੀ ਆ, ਤੇ ਇਹ ਬੰਨ੍ਹ ਆ ਜਿਹੜੇ ਲੋਕ ਆਏ ਵਾ ਦੂਜੇ ਤੀਜੇ ਸਾਲ ਲੋਕਾਂ ਨੂੰ ਫਸਲਾਂ ਮਾਰ ਦਿੰਦੇ ਆ, ਘਰ ਉਜਾੜ ਦਿੰਦੇ ਆ, ਕੀਮਤੀ ਜਾਨਾਂ ਸਾਡੇ ਮਨੁੱਖੀ ਜਾਨਾਂ ਜਾ ਵੜਦੀਆਂ। ਤੇ ਇਹ ਲੋਕ ਏਕਾ ਕਰਨ, ਲੋਕਾਂ ਨੂੰ ਸਮਝ ਬਣ ਜੇ, ਵੋਟ ਵਟੋਰੂ ਪਾਰਟੀਆਂ ਤੋਂ ਝਾਕ ਛੱਡ ਕੇ ਝੰਡੇ ਥੱਲੇ ਆਉਣ ਤਾਂ ਇਹ ਬੰਨ੍ਹ ਵੀ ਪੱਕੇ ਹੋ ਸਕਦੇ ਆ। ਜਿਵੇਂ ਪਹਿਲਾਂ ਮੋਦੀ ਨੂੰ ਸਿਖਾਇਆ ਤੇ ਐਂ ਨਿੱਕੇ ਇਹ ਜਿਹੜੀਆਂ ਨਿੱਕੇ ਲੋਕ ਇਹ ਆਮ ਜ਼ਿਲ੍ਹੇ ਨਾਲੋਂ ਜਿਹੜਾ ਫ਼ਾਜ਼ਿਲਕਾ ਜ਼ਿਲ੍ਹਾ 20 ਸਾਲ ਮਗਰ ਆ, ਨਾ ਤਾਂ ਕੋਈ ਬੱਸਾਂ ਦੇ ਵਾਲੇ ਸਾਧਨ ਆ, ਨਾ ਕੋਈ ਸੜਕਾਂ ਚੰਗੀਆਂ, ਨਾ ਇਹਨਾਂ ਦਾ ਜਿਹੜੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਬੱਚੇ ਨੂੰ ਚੰਗੇ ਸਕੂਲ ਆ। ਉਹ ਭਰਾਵੋ ਸਾਡੇ ਜਿਹੜੇ ਜ਼ਿਲ੍ਹਿਆਂ ਨਾਲੋਂ ਬਹੁਤ ਮਗਰ ਆ ਏਰੀਆ, ਜਿਹੜਾ ਇਸ ਸਾਲ ਕਿਤੇ ਫੌਜ ਦੀ ਬਾਰਡਰ ਏਰੀਆ ਹੋਣੇ ਕਰਕੇ ਨਿੱਕੇ ਕਿਤੇ ਫੌਜ ਉਠਾਉਂਦੀ ਆ, ਕਿਤੇ ਦਰਿਆਵਾਂ ਦਾ ਪਾਣੀ ਮਾਰ ਦਿੰਦਾ, ਤਾਂ ਕਰਕੇ ਭਰਾਵੋ ਇੱਕ ਸਾਲ ਕਿਸਾਨ ਦੀ ਫਸਲ ਮਰ ਜੇ, 5-7 ਸਾਲ ਜ਼ਮੀਨਾਂ ਵਿਕ ਜਾਂਦੀਆਂ। ਉਦੋਂ ਬੱਗੇ ਬੱਛਣ ਵੇਲੇ ਸਾਡੀਆਂ ਬਹੁਤ ਕਿਸਾਨਾਂ ਦੀਆਂ ਮਾਲਵੇ ਜ਼ਮੀਨਾਂ ਵਿਕੀਆਂ ਤੇ ਇਹਦਾ ਆਏ ਸਾਲ 5-4 ਸਾਲਾਂ ਤੋਂ ਨਿੱਕਿਆ ਸੰਤਾਪ ਹੰਢਾਉਂਦੇ ਆ ਰਹੇ ਆ। ਅਸੀਂ ਇਹਨਾਂ ਲੋਕਾਂ ਨੂੰ ਬੇਨਤੀ ਕਰਦੇ ਹਾਂ, ਵੀਰਾਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ, ਜੇ ਕੁਛ ਸਰਕਾਰ ਤੋਂ ਲੈਣਾ ਗਾ ਧੌਣ ਤੇ ਗੋਡਾ ਰੱਖ ਕੇ, ਸਾਨੂੰ ਵੋਟ ਵਟੋਰੂ ਪਾਰਟੀਆਂ ਤੋਂ ਝਾਕ ਛੱਡ ਕੇ ਕਿਸਾਨੀ ਜਾਂ ਮਜ਼ਦੂਰਾਂ ਦੇ ਝੰਡੇ ਥੱਲੇ ਇਕੱਠਾ ਹੋਣਾ ਪਊਗਾ। ਫਿਰ ਇਹ ਜਿਹੜਾ ਪਾਣੀ ਨਿੱਕਿਆ ਦੂਜੇ ਤੀਜੇ ਸਾਲ ਸਾਨੂੰ ਮਾਰਦਾ, ਉਹ ਮਾਰੂਗਾ ਨਾ ਵੀਰੋ। ਜਿਵੇਂ ਸੈਂਟਰ ਤੋਂ ਆਪਾਂ ਬਿੱਲ ਵਾਪਸ ਕਰਾਏ ਆ, ਲੈਣ ਕੇ ਹੋਰ ਮੰਗਾਂ ਮਸਲੇ ਜਿਵੇਂ ਵਿਦਿਆਰਥੀ ਲੜ ਰਹੇ ਆ, ਤਾਂ ਅਸੀਂ ਤੁਹਾਨੂੰ ਵੀ ਭਰਾਵੋ ਇਹ ਬੰਨ੍ਹ ਪੱਕੇ ਕਰਾਉਣ ਖਾਤਰ ਝੰਡੇ ਥੱਲੇ ਇਹ ਇਕੱਠੇ ਹੋਣਾ ਪਊ ਕਿਸਾਨਾਂ ਮਜ਼ਦੂਰਾਂ ਨੂੰ। ਇਕੱਲੇ ਕਿਸਾਨ ਨਹੀਂ ਸੰਤਾਪ ਹੰਢਾਉਂਦੇ, ਇਹ ਨਾਲ ਮਜ਼ਦੂਰਾਂ ਦਾ ਵੀ ਉਜਾੜਾ ਹੁੰਦਾ। ਜਦੋਂ ਕਿਸਾਨਾਂ ਦੀਆਂ ਫਸਲਾਂ ਮਰ ਜਾਂਦੀਆਂ, ਮਜ਼ਦੂਰਾਂ ਦੇ ਘਰ ਵੀ ਢਹਿੰਦੇ ਆ, ਮਜ਼ਦੂਰਾਂ ਦੀ ਰੋਟੀ ਵੀ ਖੁੱਸਦੀ ਆ। ਇਹ ਲੋਕਾਂ ਨੇ ਜਿਹੜੇ ਜਥੇਬੰਦਕ ਲੋਕ ਆ ਜਾਂ ਸੰਸਥਾ, ਉਹਨਾਂ ਨੇ ਇਹਨਾਂ ਦੀ ਬਾਂਹ ਫੜੀ ਆ। ਤਿਲ ਫੁੱਲ ਜਿੰਨਾ ਕੁ ਲੋਕਾਂ ਨੇ ਪਿੰਡਾਂ ਚੋਂ ਇਕੱਠਾ ਕਰਕੇ ਜਾਂ ਸਮਾਜ ਸੇਵੀ ਜਿਨ੍ਹਾਂ ਨੇ ਉਹਨਾਂ ਦੇ ਲੋਕਾਂ ਦੀ ਜ਼ਖਮਾਂ ਤੇ ਮਾੜੀ ਮੋਟੀ ਮਲਮ ਲਾਈ ਆ। ਅਸੀਂ ਫੇਰ ਦੂਰੀ ਯਾਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਨਿੱਕੇ ਬੇਨਤੀ ਕਰਦੇ ਹਾਂ ਲੋਕਾਂ ਨੂੰ, ਭਰਾਵੋ ਇਹ ਤੁਹਾਡਾ ਏਰੀਆ ਬਹੁਤ ਮਗਰ ਆ, ਤਾਂ ਜਦੋਂ ਜਿੰਨਾ ਚਿਰ ਝੰਡੇ ਦੀ ਨਿੱਕੇ ਨਿੱਕੇ ਡੰਡਾ ਨਹੀਂ ਪਾਉਂਦੇ, ਓਨਾ ਚਿਰ ਭਰਾਵੋ ਇਹ ਪਾਣੀ ਮਾਰਦਾ ਰਹੂਗਾ। ਤਾਂ ਕਰਕੇ ਭਰਾਵੋ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਅਖੀਰ 'ਚ ਇਹਨਾਂ ਲੋਕਾਂ ਨੂੰ, ਤੁਹਾਡੇ ਮੀਡੀਆ ਰਾਹੀਂ ਵੀਰਾਂ ਦੇ ਜਾਂ ਫੇਸਬੁੱਕਾਂ ਰਾਹੀਂ, ਭਰਾਵੋ ਇਕੱਠੇ ਹੋ ਜਾਓ। ਜੇ ਭਾਰਤ ਮਾਲਾ ਸੜਕ ਸਾਰੇ ਭਾਰਤ ਦੇ ਵਿਚਾਲੋਂ ਚੀਰ ਕੇ 12 ਫੁੱਟ ਉੱਚੀ ਨਿਕਲ ਸਕਦੀ ਹੈ ਤੇ ਇਹ ਬੰਨ੍ਹ ਵੀ ਪੱਕੇ ਲੋਕਾਂ ਦੀ ਤਾਕਤ ਨਾਲ ਹੋਣਾ, ਤੇ ਲੋਕ ਇਕੱਠੇ ਹੁੰਦੇ ਆ, ਦਰਿਆਵਾਂ ਨੂੰ ਨੱਕੇ ਵੀ ਲੱਗ ਜਾਂਦੇ ਆ ਤੇ ਦਰਿਆਵਾਂ ਨੂੰ ਨਿੱਕੇ ਬੰਨ੍ਹ ਵੀ ਲੱਗ ਜਾਂਦੇ ਆ। ਜਦੋਂ 23 ਹੜ੍ਹ ਆਏ ਆ, ਉਦੋਂ ਉਹ ਲੋਕ ਗਏ ਆ, ਉਦੋਂ ਨੱਕਿਆਂ ਦਰਿਆਵਾਂ ਦੇ ਜਿਹੜੀ ਪੁਰਾਣੀ ਕਹਾਵਤ ਸੀ, ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ, ਦਰਿਆਵਾਂ ਨੂੰ ਬੰਨ੍ਹ ਨਹੀਂ ਲੱਗਦੇ। ਇਹ ਲੋਕ ਜਦੋਂ ਇਕੱਠੇ ਹੋ ਕੇ ਉਹ ਦਰਿਆਵਾਂ ਹਰਿਆਣੇ 'ਚ ਗਿਣ ਕੇ ਗਏ ਆ, ਤਾਂ ਉਦੋਂ ਭਰਾਵੋ ਲੋਕਾਂ ਨੇ, ਨੌਜਵਾਨਾਂ ਸਮਰੱਥਾ ਹੁੰਦੀ ਹੈ, ਸਾਡੀਆਂ ਭੈਣਾਂ ਸਮਰੱਥਾ ਹੁੰਦੀ ਆ, ਸਾਡੇ ਬਾਪੂਆਂ ਸਮਰੱਥਾ ਹੁੰਦੀ ਆ, ਤਾਂ ਉਦੋਂ ਭਰਾਵੋ ਨਿੱਕੇ ਸਾਰਾ ਕੁਛ ਲੋਕ ਤੋਹਫਾ ਮੁੜੇ ਕਰਕੇ ਤੋਹਫਾਂ ਦੇ ਮੂੰਹ ਮੋੜ ਦਿੰਦੇ ਆ, ਦਰਿਆਵਾਂ ਦੇ ਨੱਕੇ ਮੋੜ ਦਿੰਦੇ ਆ। ਮੈਂ ਤਾਂ ਇਹੀ ਕਹੂੰਗਾ ਅਖੀਰ ਚ ਬਦੂਰੀ ਯਾਰ ਫੇਰ ਨਿੱਕੀ ਆ, ਇਕੱਠੇ ਹੋਣਾ ਪਊਗਾ ਜਦੋਂ ਮਰਜ਼ੀ ਹੋ ਜਿਓ, ਤੇ ਸਰਕਾਰਾਂ ਤੋਂ ਇਹ ਸਾਰੇ ਬੰਨ ਬੁੰਨ ਪੱਕੇ ਕਰਾ ਲਾਂਗੇ।
ਇੱਕ ਲਾਸਟ ਸਵਾਲ ਹੋਰ ਪ੍ਰਧਾਨ ਜੀ, ਪਿੱਛੇ ਜੇ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਕੇਜਰੀਵਾਲ ਇੱਕ ਇਕੱਠ ਨੂੰ ਸੰਬੋਧਨ ਕਰਦਿਆਂ ਕਹਿ ਰਿਹਾ ਵੀ ਜਿਹੜੇ ਪੰਜਾਬ 'ਚ 23 ਜ਼ਿਲ੍ਹਿਆਂ 'ਚ ਹੜ੍ਹ ਆਏ ਤੇ ਉੱਥੇ ਭਗਵੰਤ ਮਾਨ ਨੇ 50-50 ਹਜ਼ਾਰ ਰੁਪਈਆ ਮੁਆਵਜ਼ਾ ਉਹਨਾਂ ਲੋਕਾਂ ਨੂੰ ਪਾਤਾ। ਕੀ ਤੁਸੀਂ ਇਹਨਾਂ ਪਿੰਡਾਂ 'ਚ ਵਿਚਰ ਰਹੇ ਹੋ, ਤੁਹਾਨੂੰ ਲੱਗਦਾ ਕਿ ਇਹਨਾਂ ਨੂੰ ਓਨਾ ਮੁਆਵਜ਼ਾ ਦਿੱਤਾ ਗਿਆ?
ਅਸੀਂ ਲਗਾਤਾਰ ਪਿੰਡਾਂ 'ਚ ਉਹਦੇ ਸਾਡੇ ਬੱਚਿਆਂ ਨਾਲ, ਸਾਡੀਆਂ ਧੀਆਂ ਨਾਲ, ਸਾਡੀਆਂ ਭੈਣਾਂ ਨਾਲ, ਮਜ਼ਦੂਰਾਂ ਨਾਲ ਗੱਲ ਕਰਦੇ ਆ ਰਹੇ ਹਾਂ। ਪਿੰਡ ਪਿੰਡ ਜਾ ਕੇ ਅਸੀਂ ਜਦੋਂ ਅਸੀਂ ਕੋਈ ਮਦਦ ਖਾਤਰ ਤਿਲ ਫੁੱਲ ਲੈ ਕੇ ਨਗਰ ਚੋਂ ਇਕੱਠਾ ਕਰਕੇ ਨੱਕੀ ਆਉਣੇ ਆ ਇਹਨਾਂ ਲੋਕਾਂ ਕੋਲ, ਕੱਲੇ ਨਿੱਕੀ ਆ ਵੀਡੀਓ ਤੇ ਉਦੋਂ ਭਰਾਵੋ ਹੋਏ ਪਜਾਮੇ ਲਵੇੜ ਲਵੇੜ ਕੇ ਪਾਣੀ 'ਚ ਵਿਖਾਉਂਦੇ ਹੁੰਦੇ ਸੀ। ਅਸੀਂ ਨਿੱਕੇ ਇਹਨਾਂ ਲੋਕਾਂ ਦੀ ਬਾਂਹ ਫੜਾਂਗੇ। ਅੱਜ 1.5-2 ਮਹੀਨੇ ਹੋ ਗਏ, ਕੋਈ ਐਂ ਕਹਦੇ ਇੰਨੇ ਇੰਨੇ ਚੈੱਕ ਦੇ ਤੇ ਸੀ ਕੱਲੀਆਂ। ਅਸੀਂ ਜਦੋਂ ਅਸੀਂ ਨਿੱਕੇ ਵੀਰਾਂ ਨਾਲ ਜਾਂ ਭੈਣਾਂ ਨਾਲ ਗੱਲ ਕਰਦੇ ਹਾਂ, ਤੇਲ ਦੇ ਅਧੀਏ, ਕਿਲੋ ਖੰਡ ਤੇ 10-10 ਰੁਪਈਏ ਲੂਣ ਮਿਰਚ ਤੇ ਇੱਕ ਸਾਬਣ ਤੇ ਸਰਫ ਦਾ ਪੈਕਟ 10 ਰੁਪਈਆਂ ਵਾਲਾ, ਇਹ ਕੋ ਸਰਕਾਰ ਨੇ ਜ਼ਰੂਰ ਦਿੱਤਾ। ਤਾਂ ਜਿਹੜਾ ਇਹ ਕਹਿੰਦੇ ਆ 50,000 ਦੇ ਦਿਆ ਦੇਤਾ, ਇਹ ਭਰਾਵੋ ਜਿਵੇਂ ਪਹਿਲਾਂ ਵੀ ਮੁਰਗੀ ਮਰੀ ਦੇ ਪੈਸੇ ਦੇ ਦੂੰਗਾ, ਫਲਾਨੇ ਦੇ ਦੂੰਗਾ, ਡੱਕਾ ਨਹੀਂ ਦਿੱਤਾ ਡੱਕਾ। ਇਹ ਲੋਕਾਂ ਨੂੰ ਜੇ ਮਦਦ ਕੀਤੀ ਹੁੰਦੀ ਸਰਕਾਰਾਂ ਨੇ, ਸਰਕਾਰ ਕੋਈ ਰੰਗ ਦੀ ਹੋਵੇ, ਇਹ ਪਹਿਲੀ ਵਾਰ ਨਹੀਂ ਆਇਆ ਨਾ ਅਖੀਰਲੀ ਵਾਰ ਆਇਆ। ਪਹਿਲਾਂ ਅਕਾਲੀਆਂ ਨੇ ਵੀ ਮਦਦ ਕੀਤੀ, ਨਾ ਕਾਂਗਰਸ ਨੇ ਕੀਤੀ ਹੈ ਤੇ ਨਾ ਹੀ ਭਗਵੰਤ ਮਾਨ ਜਿਹੜੇ ਚੁਟਕਲੇ ਸੁਣਾਉਣ ਵਾਲਾ ਜਾਂ ਕੇਜਰੀਵਾਲ ਨਿੱਕੇ ਇਹ ਗੱਪ ਮਾਰਦਾ, ਤਾਂ ਗੱਪ ਤੋਂ ਬਿਨਾਂ ਇਹਨਾਂ ਕੋਲੇ ਕੁਛ ਨਹੀਂ, ਹਜੇ ਕੁਛ ਨਹੀਂ ਕੀਤਾ। ਜੇ ਲੋਕ ਇਕੱਠੇ ਹੋ ਜਾਣਗੇ, ਝੰਡੇ ਤੇ ਡੰਡਾ ਪਾ ਲੈਣਗੇ, ਤਾਂ ਆਉਣ ਵਾਲੇ ਦਿਨਾਂ 'ਚ ਵੋਟਾਂ ਆਉਣੀਆਂ ਤੇ ਵੋਟਾਂ ਮੰਗਣ ਆਉਣਾ ਇਹਨਾਂ ਨੇ, ਤਾਂ ਉਦੋਂ ਕੱਲੇ ਕੱਲੇ ਜਿਹੜਾ ਹਿਸਾਬ ਲੈ ਲੈਣਾ। ਤਾਂ ਅਸੀਂ ਤਾਂ ਮੈਂ ਫੇਰ ਵੀ ਇਹੀ ਕਹੂੰਗਾ ਤੇ ਸਰਕਾਰਾਂ ਨੇ ਕੁਛ ਨਹੀਂ ਦੇਣਾ, ਕੱਲੇ ਗੱਪ ਆ, ਗੱਪ ਤੋਂ ਬਿਨਾਂ ਕਿਸੇ ਜੇ ਦਿੱਤੇ ਵੀ ਆ ਤੇ ਆਪਦੇ ਬੰਦੇ ਨੂੰ ਪੰਜ ਚਾਰਾਂ ਨੂੰ ਫੋਟੋਆਂ ਜ਼ਰੂਰ ਕਰਾ ਲਈਆਂ, ਰੈਲੀਆਂ ਕਰਕੇ ਵੱਡੇ ਇਕੱਠ ਕਰਕੇ ਸੋਸ਼ਲ ਮੀਡੀਆ ਤੇ ਪਾ ਪਾ ਕੇ ਪੰਜ ਚਾਰ ਚੈੱਕ ਤਾਂ ਜ਼ਰੂਰ ਦਿੱਤੇ ਹੋਣਗੇ। ਜਿਹੜਾ ਰੂਟੀਨ ਵਾਈਜ਼ ਆ ਉਹ ਲੋਕਾਂ ਨੇ ਮਦਦ ਕੀਤੀ ਆ, ਜਾਂ ਜਿਹੜੇ ਦਾਨੀ ਸੱਜਣ ਬਾਹਰ ਬੈਠੇ ਆ ਜਾਂ ਸੰਸਥਾ, ਉਹਨਾਂ ਲੋਕਾਂ ਨੇ ਜ਼ਰੂਰ ਮਦਦ ਕੀਤੀ ਆ, ਸਰਕਾਰਾਂ ਨੇ ਕਿਸੇ ਨੇ ਨਹੀਂ ਕੀਤੀ।
ਧੰਨਵਾਦ ਜੀ।
ਹਾਂ।
ਚਲੋ ਚਲੋ, ਲਾਓ ਲਾਓ।
15 ਤਰੀਕ ਤੱਕ, 15 ਤੱਕ
ਪੰਜ ਹੋ ਗਏ ਆ, ਪੰਜ ਹੋ ਗਏ।